ਹਾਂ, ਆਜਾ ਆਜਾ ਸੌਂਕਣੇ ਨੀ ਇੱਕ ਪਾਸਾ ਕਰੀਏ, ਇੱਕ ਦੂਜੇ ਦੀ ਗੁੱਤ ਫੜ ਕੇ ਤਮਾਸ਼ਾ ਕਰੀਏ, ਬੁੱਲਸ਼ਿਟ ਮੇਰੇ ਜਾਵੇਂ ਸਿਰ ਚੜਦੀ, ਐਵੇਂ ਗੱਲ ਸ਼ਕਲਾਂ ਨਾਲ
ਮੈਨੂੰ ਕਿਉਂ ਕਹਿ ਰਹੀ ਹੈ ਕੁਝ? ਮੈਂ ਤੇ ਕੋਈ ਮੇਰੀ ਗੱਲ ਧਰਤੀ ਹੈ।
ਐਵੇਂ ਕਾਤੋਂ ਫਿਰਦੀ ਹੈਡੇਕ ਬਣਦੀ, ਚੜ ਕੇ ਬਨੇਰਿਆਂ ਤੇ ਲੋਕ ਹੱਸਦੇ, ਸਾਰੇ ਪਿੰਡ ਚ ਕਰਾਤੀ ਥੂ ਥੂ, ਹਾਏ ਨੀ ਸੌਂਕਣੇ, ਹੂ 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 ਹੂ, ਤੇਰੇ ਨੀ ਦੁਰ ਫਟੇ, ਸੌਂਕਣ ਸੌਂਕਣੇ ਸੌਂਕਣ ਸੌਂਕਣੇ।
ਹਾਏ ਨੀ ਸੌਂਕਣੇ ਤੇ ਮੂੰਹ।
ਵੈ ਵਾਓ Sargun। ਹਾਂ, ਸਾਡਾ ਮੈਂ ਮੇਰਾ ਤਾਂ ਐਮੀ ਦਾ ਇੱਕ ਡੂਐਟ ਵੀ ਆ ਰਿਹਾ ਹੈ, ਉਹ ਰੋਮਾਂਟਿਕ ਗਾਣਾ ਹੈ।
ਮੇਰੀ ਜ਼ਿੰਦਗੀ ਦਾ ਲਾਸਟ ਗਾਣਾ, ਤੇ ਉਸ ਤੋਂ ਬਾਅਦ ਮੈਂ ਸੰਨਿਆਸ ਲੈ ਲੈਣਾ। ਤੁਸੀਂ ਆਪੇ ਨਹੀਂ ਸੁਣਨਾ, ਤੁਸੀਂ ਕਹਿਣਾ ਦਫਾ।
ਝੂਠ ਬੋਲ, ਜਿਹੜਾ ਮੈਂ ਮੰਜੇ ਤੇ ਬਹਿ ਕੇ ਵਾਟਰ ਵਾਲਾ।
ਹਾਂ, ਇਹ ਮੈਨੂੰ ਬਹੁਤ ਗਾਈਡ ਕਰਦੇ ਨੇ ਸਿੰਗਿੰਗ ਨੂੰ ਲੈ ਕੇ, ਤੇ ਇਹਨਾਂ ਨੂੰ ਸਿੰਗਿੰਗ 'ਚ ਸਿਰਫ ਮੈਂ ਹੀ ਇਕਲੌਤੀ ਹਾਂ ਜਿਹੜੀ ਇਹਨਾਂ ਨੂੰ ਸਪੋਰਟ ਕਰਦੀ ਹਾਂ, ਬਾਕੀ ਤਾਂ ਸੁਣਨਾ ਵੀ ਨਹੀਂ ਪਸੰਦ ਕਰਦੇ ਉਹਦੇ ਤੋਂ।
ਤੇਰੀ ਬੇਇੱਜ਼ਤੀ ਕੀਤੀ।
ਕੋਈ ਵੀ ਨਹੀਂ ਸੁਣਨਾ ਪਸੰਦ ਕਰਦਾ।
ਬਿਲਕੁਲ ਬਿਲਕੁਲ, ਮੇਰੇ ਗੁਰੂ ਜੀ ਨੇ।
ਨਹੀਂ ਭੈਣ ਜੀ, ਮੈਂ ਨਹੀਂ, ਨਹੀਂ ਭੈਣ ਜੀ, ਮੈਂ ਨਹੀਂ, ਨਹੀਂ, ਇਹ ਤੁਹਾਡੀ ਪਹਿਲੀ ਗੱਲ ਹੀ ਗਲਤ ਆ, ਦੂਜਾ ਕੁਐਸਚਨ ਤੁਸੀਂ ਪੁੱਛੇ।
ਦੇਖ, ਪਹਿਲੀ ਪਹਿਲੀ ਪੂਰੀ ਗੱਲ ਆਉਂਦੀ, ਪਹਿਲੀ ਸੁਣ। ਤੁਸੀਂ Sargun ਜੀ ਨੂੰ ਗਾਣਾ ਸਿਖਾਤਾ, ਮਤਲਬ ਆ ਗਿਆ।
ਇਹ ਸਿੱਖ ਸਕਦੀ ਹੈ? ਉਹ ਹਾਲਾਂਕਿ ਮੈਨੂੰ ਆਪ ਨੂੰ ਨਹੀਂ ਆਉਂਦਾ, ਮੈਂ ਇਹਨੂੰ ਸਵਾਹ ਸਵਾਉਣਾ ਤੇ, ਬਟ ਇਹ ਪੋਸੀਬਲ ਨਹੀਂਗਾ ਵੀ Sargun ਸਿੱਖ ਜੇ ਗਾਣਾ ਦੀ ਡਾਂਸ। ਮੈਨੂੰ ਆ ਜਿਹੜਾ ਇਹਨਾਂ ਨੇ ਕੀਤਾ ਇਹ ਤੇ ਨਹੀਂ ਖੈਰ ਮੈਂ ਕਦੇ ਜ਼ਿੰਦਗੀ 'ਚ ਵੀ ਕਰ ਸਕਦਾ, but I try my best. ਮੈਨੂੰ ਭੰਗੜੇ ਵਾਲਾ ਜਿੰਨਾ ਕੁ ਮੈਨੂੰ ਮਹਾਰਾਜ ਨੇ ਕਿਰਪਾ ਕੀਤੀ ਓਨਾ ਕੁ ਆਉਂਦਾ ਮੈਨੂੰ। ਝੁੰਮਰ ਮੈਨੂੰ ਈਜ਼ੀ ਲੱਗਦਾ।
ਹੋਰ ਕੁਝ ਕਿਸੇ ਨੂੰ? ਬਸ ਜੋ ਅਸੀਂ ਤੁਹਾਨੂੰ WhatsApp ਤੇ ਫਾਰਵਰਡ ਕਰ ਦਾਂਗੇ। ਬਾਕੀ ਤੁਸੀਂ ਸਾਰੇ ਦੇਖਿਓ ਸਾਡੇ ਫਿਲਮ ਦਾ ਟ੍ਰੇਲਰ। ਗਾਣੇ ਆਉਣ ਵਾਲੇ ਆ, ਦੋ ਗਾਣੇ ਆ ਗਏ ਨੇ। ਥਰਟੀਥ ਮਈ ਨੂੰ ਫਿਲਮ ਆ ਜਾਊਗੀ ਜੀ, Saunkan Saunkanay two. ਤੇ ਮੈਨੂੰ ਲੱਗਦਾ ਹੈ ਆ ਟਾਈਮ ਆ ਕਿ ਅਸੀਂ ਸਾਰੇ ਜ਼ਰਾ ਫਿਲਮ ਨੂੰ ਕਾਫੀ ਸ਼ੇਅਰ ਕਰੀਏ। ਸਾਡੀ ਇੰਡਸਟਰੀ ਨੂੰ ਵੀ ਲੋੜ ਆ ਕਿ ਹੁਣ ਫਿਲਮਾਂ ਚੱਲਣ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।